ਜਿੰਦਾਬਾਦ।
ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਮਹਿਰਾਜ।
ਕਿਸਾਨ ਮੋਰਚਾ ਜੈ ਰਾਜਨੀਤਿਕ ਜਿੰਦਾਬਾਦ।
ਅੱਜ ਕ੍ਰਾਂਤੀਕਾਰੀ ਮਜ਼ਦੂਰ ਜਥੇਬੰਦੀ ਵੀ ਸ਼ਾਮਲ ਹੋਈ ਹੈਗੀ ਤੇ ਸ਼ੰਭੂ ਬਾਰਡਰ ਤੇ ਅਸੀਂ ਪਹੁੰਚ ਗਏ ਹਾਂ।
ਦੋਨੇ ਫੋਰਮਾਂ ਦਾ ਏਕਾ ਜਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਉਜਾੜਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਇਲਾਕਾ ਰਾਮਪੁਰਾ ਵੱਲੋਂ ਜਿਹੜਾ ਇਕੱਠ ਹੈ, ਵਿੱਚ ਮਜ਼ਦੂਰ ਵੀ ਸ਼ਾਮਲ ਹੋਏ ਆ ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਹ ਜਿਹੜਾ ਇਕੱਠ ਹੈਗਾ ਵਿੱਚ ਸ਼ੰਭੂ ਬਾਰਡਰ ਤੇ ਸ਼ਾਮਲ ਹੋਣ ਜਾ ਰਿਹਾ।
ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਪਣੇ ਹੱਕ ਲੈ ਕੇ ਮੁੜਾਂਗੇ, ਆਪਣੇ ਹੱਕ ਲੈ ਕੇ ਮੁੜਾਂਗੇ। ਐਮਐਸਪੀ ਦਾ ਗਰੰਟੀ ਕਾਨੂੰਨ ਲੈ ਕੇ ਮੁੜਾਂਗੇ, ਲੈ ਕੇ ਮੁੜਾਂਗੇ, ਲੈ ਕੇ ਮੁੜਾਂਗੇ। ਸੰਯੁਕਤ ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਉਜਾੜਨ ਵਾਲੀਆਂ ਸਰਕਾਰਾਂ ਮੁਰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਨੇ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ।
ਜਿਹੜੀ ਲੜਾਈ ਆ ਕੇਂਦਰ ਤੇ ਕੇਂਦਰ ਤੇ ਪੰਜਾਬ ਦੇ ਨਾਲ ਸਿੱਧੀ ਆ, ਕੇਂਦਰ ਦੇ ਨਾਲ ਸਿੱਧੀ ਆ, ਪਰ ਹਰਿਆਣਾ ਨੇ ਰਾਹ ਰੋਕ ਲਿਆ। ਕਿਸ ਤਰ੍ਹਾਂ ਦੇਖਦੇ ਹੋ? ਹਰਿਆਣਾ ਲੰਮੇ ਸਮੇਂ ਤੋਂ ਰਾਹ ਰੋਕੀ ਬੈਠਾ, ਦੋ ਸੌ ਦਿਨਾਂ ਤੋਂ ਹੋ ਗਏ।
ਦੇਖੋ ਜੀ, ਜਿਹੜੀ ਹਰਿਆਣਾ ਸਰਕਾਰ ਹੈ ਉਹ ਵੀ ਸੈਂਟਰ ਸਰਕਾਰ ਦੀ ਮਤਲਬ ਕਠਪੁਤਲੀ ਹੈ। ਇਸ ਲਈ ਕਿਸਾਨ ਆਪਦਾ ਹੱਕ ਮੰਗਦੇ ਸੀ, ਦਿੱਲੀ ਨੂੰ ਜਾਂਦੇ ਸੀ, ਪਰ ਸੈਂਟਰ ਦੇ ਇਸ਼ਾਰੇ ਤੇ ਜਿਹੜਾ ਹਰਿਆਣੇ ਦੀ ਸਰਕਾਰ ਨੇ, ਖੱਟੜ ਸਰਕਾਰ ਨੇ ਜਾਂ ਸੈਣੀ ਸਰਕਾਰ ਨੇ ਕੀਤਾ, ਉਹ ਮਤਲਬ ਸਾਰੇ ਦੇਸ਼ ਦੇ ਵਿੱਚ ਨਿੰਦਾ ਹੋਈ ਹੈ। ਜੇ ਇਹਨਾਂ ਨੇ ਇਹ ਕੀਤਾ ਤਾਂ ਮੋਦੀ ਸਰਕਾਰ ਨੂੰ ਫੌੜੀਆਂ ਤੇ ਆਉਣਾ ਪਿਆ। ਚਾਰ ਸੌ ਦਾ ਨਾਅਰਾ ਦੇਣ ਵਾਲੀ ਦੋ ਸੌ ਚਾਲੀਆਂ ਦੀ ਰਹਿ ਗਈ। ਇਸ ਲਈ ਹੁਣ ਵੀ ਮੋਦੀ ਸਰਕਾਰ ਆਹ ਅਕਲ ਨੂੰ ਹੱਥ ਮਾਰ ਲੇ, ਇਹ ਕਿਸਾਨਾਂ ਨਾਲ ਦੁਸ਼ਮਣੀ ਮਹਿੰਗੀ ਪੈਣੀ ਆ, ਕਿਉਂਕਿ ਕਿਸਾਨ ਆਪਦਾ ਹੱਕ ਮੰਗਦੇ ਆ, ਕਿਸਾਨ ਕੋਈ ਖੈਰਾਤ ਨਹੀਂ ਮੰਗਦੇ। ਕਿਸਾਨ ਦੇਸ਼ ਦੇ ਦੀ ਰੀੜ੍ਹ ਦੀ ਹੱਡੀ ਹੈ। ਇਸ ਲਈ ਜੇ ਕਿਸਾਨ ਜਿਉਂਦਾ ਹੈ ਤਾਂ ਅੱਜ ਜਿਹੜੀ ਦੇਸ਼ ਦੀ ਮਤਲਬ ਤਰੱਕੀ ਆ ਉਹ ਕਿਸਾਨ ਦੇ ਸਿਰ ਤੇ ਸੱਠ ਸੱਤਰ ਪਰਸੈਂਟ ਜਿਹੜਾ ਇਕਨੋਮੀ ਆ ਉਹ ਕਿਸਾਨ ਦੇ ਸਿਰੋਂ ਪੂਰੀ ਹੁੰਦੀ ਹੈ।
ਸਾਰੇ ਦੇਸ਼ ਦਾ ਢਿੱਡ ਭਰਦਾ।
ਇਸ ਲਈ ਜੇ ਜਿਹੜੇ ਦੇਸ਼ ਦਾ ਕਿਸਾਨ ਹੀ ਫੇਲ ਹੋ ਗਿਆ ਜਾਂ ਕਿਸਾਨ ਹੀ ਮਰ ਗਿਆ ਤਾਂ ਉਹ ਦੇਸ਼ ਨੇ ਆਟੋਮੈਟਿਕ ਹੀ ਮਤਲਬ ਖਤਮ ਹੋ ਜਾਣਾ। ਇਸ ਲਈ ਸਾਡਾ ਮੋਦੀ ਸਰਕਾਰ ਨੂੰ ਸੁਨੇਹਾ ਤੁਹਾਡੇ ਚੈਨਲ ਦੇ ਜ਼ਰੀਏ, ਤੁਹਾਡਾ ਚੈਨਲ ਦਾ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਗੱਲ ਪਹੁੰਚਾਉਣੀ ਹੈ। ਇਸ ਲਈ ਮੋਦੀ ਸਰਕਾਰ ਨੂੰ ਹਜੇ ਵੀ ਸਮਝ ਲੈਣਾ ਚਾਹੀਦਾ। ਇਹ ਸਮਝਣ ਦੀ ਬਜਾਏ ਕੱਲ੍ਹ ਸਾਡੇ ਸੂਬੇ ਦੀ ਜਨਰਲ ਸਕੱਤਰ ਜਿਹਦੇ ਘਰੇ ਐਨ ਆਈ ਏ ਦੀ ਰੇਡ ਪਈ ਹੈ ਤੇ ਅਸੀਂ ਉੱਥੇ ਉਹਦਾ ਘਿਰਾਓ ਕੀਤਾ ਐਨ ਆਈ ਏ ਦਾ, ਜਿਹੜਾ ਸਾਰਾ ਜ਼ਿਲ੍ਹਾ ਬਠਿੰਡੇ ਦੀ ਫੋਰਸ ਮਤਲਬ ਉੱਥੇ ਭੇਜੀ, ਤਾਂ ਜਾ ਕੇ ਮਤਲਬ ਉਹਨਾਂ ਨੂੰ ਉੱਥੋਂ ਕੱਢਿਆ, ਤੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਤੁਸੀਂ ਕਿਸਾਨਾਂ ਨੂੰ ਦਬਾਓਗੇ।
ਜਦੋਂ ਜਦੋਂ ਇੱਕ ਦਿਨ ਪਹਿਲਾਂ ਤੁਸੀਂ ਨੇ ਇਕੱਠ ਰੱਖਿਆ ਸੀ, ਅੱਜ ਇਕੱਠ ਸੀ ਦੋ ਸੌ ਦਿਨ ਪੂਰਾ, ਇੱਕ ਦਿਨ ਪਹਿਲਾਂ ਤੁਹਾਡੇ ਆਗੂ ਦੇ ਘਰ ਐਨਆਈਏ ਦੀ ਰੇਡ ਪਾਈ ਜਾਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ, ਕਿਉਂ ਇਹ ਰੇਡ ਕਿਉਂ ਪਈ ਹੈ?
ਇਹ ਸੋਚੀ ਸਮਝੀ ਸਾਜ਼ਿਸ਼ ਹੈ ਜੀ, ਲੋਕ ਉੱਥੇ ਨਾ ਪਹੁੰਚਣ, ਕਿਉਂਕਿ ਹਰਿਆਣੇ ਵਿੱਚ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਆਹ ਜਿਹੜੇ ਇਕੱਠ ਦਾ ਪ੍ਰਭਾਵ ਪੈ ਕੇ ਜਿਹੜਾ ਸੂਬਿਆਂ ਤੇ ਅਸਰ ਪੈਣਾ, ਇਹ ਸਰਕਾਰ ਡਰੀ ਹੋਈ ਹੈ, ਤਾਂ ਉਹ ਕੱਲਾ ਕੱਲੇ ਆਗੂਆਂ ਦਾ ਮਤਲਬ ਅੱਗਾ ਪਿੱਛਾ ਫਰੋਲ ਰਹੀ ਆ। ਆਗੂਆਂ ਦੀ ਜ਼ਬਾਨਬੰਦੀ ਕੀਤੀ ਜਾ ਰਹੀ ਹੈ ਵੀ ਜਿਹੜੇ ਇਹ ਆਗੂ ਆ ਉਹ ਘਰੋਂ ਘਰੀ ਬੈਠ ਜਾਣ, ਤਾਂ ਕਿ ਮਤਲਬ ਜਾਂ ਮਤਲਬ ਡਰਦੇ ਮਾਰੇ ਐਨ ਆਈ ਏ ਦੀਆਂ ਰੇਡਾਂ ਤੋਂ ਡਰਦੇ ਮਾਰੇ ਗਾਹਾਂ ਮਤਲਬ ਹੋਰ ਨਾ ਕੁਛ ਸਟੈਪ ਚੱਕਣ। ਇਹ ਸਾਰਾ ਕੁਛ ਘਰੋਂ ਘਰੀ ਬਹਾਉਣ ਦੀ ਨੀਤੀ ਹੈ। ਆਗੂਆਂ ਨੂੰ ਡਰਾ ਕੇ, ਆਗੂ ਨੂੰ ਜੇਲ੍ਹਾਂ 'ਚ ਸਿੱਟ ਕੇ, ਆਗੂਆਂ ਤੇ ਐਨ ਆਈ ਏ ਦਾ ਡਰਾਵਾ ਦੇ ਕੇ, ਇਹੋ ਜਿਹੇ ਕੇਸ ਮੜ੍ਹ ਕੇ, ਜਿਹਦੇ ਐਨ ਐਸ ਏ ਲਗਾ ਕੇ ਵੀ ਜਿਨ੍ਹਾਂ ਨੂੰ ਮਤਲਬ ਜੇਲ੍ਹਾਂ 'ਚੋਂ ਸਾਰੀ ਉਮਰ ਨਾ ਬਾਹਰ ਮਤਲਬ ਨਿਕਲਣ ਦਿੱਤਾ ਜਾਵੇ, ਕਿਉਂਕਿ ਅੱਗੇ ਸਾਡੇ ਅੱਗੇ ਵੀ ਅਠਾਰਾਂ ਵੀਹ ਆਗੂ ਜਿਹੜੇ ਬੁੱਧੀਜੀਵੀ ਹੈ, ਜਰਨਲਿਸਟ ਹੈ, ਕੋਈ ਵਕੀਲ ਹੈ, ਕੋਈ ਜਰਨਲਿਸਟ ਹੈ, ਕੋਈ ਪ੍ਰੋਫੈਸਰ ਹੈ, ਕੋਈ ਰਿਟਾਇਰ ਜੱਜ ਹੈ, ਉਹਨਾਂ ਬਹੁਤ ਲੋਕਾਂ ਨੂੰ ਮਤਲਬ ਜਦੋਂ ਦੀ ਚੌਦਾਂ ਤੋਂ ਬਾਅਦ ਮੋਦੀ ਸਰਕਾਰ ਆਈ ਹੈ, ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਹੋ ਚੁੱਕੇ ਜਿਹੜੇ ਜਿਨ੍ਹਾਂ ਨੇ ਮਤਲਬ ਜਿਹੜਾ ਜੇਲ੍ਹਾਂ ਦੇ ਵਿੱਚ ਨਾ ਉਹਨਾਂ ਦੀ ਦਲੀਲ ਹੈ ਨਾ ਅਪੀਲ ਹੈ। ਇਸੇ ਤਰ੍ਹਾਂ ਹੁਣ ਉਹਨਾਂ ਦੇ ਕਿਸਾਨ ਆਗੂ ਵੀ ਨਿਸ਼ਾਨੇ ਤੇ ਹੈ, ਜਿਹਦੇ ਤਹਿਤ ਕੱਲ੍ਹ ਉਹਨਾਂ ਨੇ ਜਿਹੜਾ ਉਹ ਮਾਰਿਆ।
ਤਾਂ ਬੀਕੇਯੂ ਕ੍ਰਾਂਤੀਕਾਰੀ ਦੇ ਆਗੂ ਸੀ, ਕਿਉਂਕਿ ਕੱਲ੍ਹ ਇਹਨਾਂ